ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਤੇ ਕਲਿੱਕ ਕਰੋ ਲੇਟੈਸਟ ਵੀਡੀਓ ਸਭ ਤੋਂ ਪਹਿਲਾਂ ਵੇਖਣ ਲਈ।
ਸਾਡੇ YouTube channel ਤੇ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਰੋ, ਜੋ ਤੁਸੀਂ ਇਸ ਟਰਾਲੀ ਦੀਆਂ ਤਸਵੀਰਾਂ ਵੇਖ ਰਹੇ ਹੋ, ਇਹ ਟਰਾਲੀ ਹੈ ਵਿਕਾਊ, ਰੇਟ ਇੱਕ ਲੱਖ ਅੜਤਾਲੀ ਹਜ਼ਾਰ, ਡਬਲ ਟਾਇਰ ਜੈਕ ਵਾਲੀ ਟਰਾਲੀ, ਫੁੱਲ ਹੈਵੀ, ਰੇਟ ਇੱਕ ਲੱਖ ਅੜਤਾਲੀ ਹਜ਼ਾਰ। ਟਾਟਾ ਦੇ ਗਾਡਰ, ਰੇਲ ਦਾ ਹਿੱਸਾ। ਬਾਕੀ ਟਰਾਲੀ ਦੀ ਹਾਲਤ ਤੁਹਾਡੇ ਸਾਹਮਣੇ ਵੇਖ ਸਕਦੇ ਹੋ ਤਸਵੀਰਾਂ ਤੁਸੀਂ। ਫੁੱਲ ਹੈਵੀ ਟਰਾਲੀ, ਰੇਟ ਇੱਕ ਲੱਖ ਅੜਤਾਲੀ ਹਜ਼ਾਰ। ਜਿਹੜੇ ਵੀਰੇ ਟਰਾਲੀ ਲੈਣ ਦੇ ਚਾਹਵਾਨ ਨੇ, ਉਹ ਵੀਰ ਕਮੈਂਟ ਕਰਕੇ ਸਾਥੋਂ ਇਹਨਾਂ ਵੀਰਾਂ ਦਾ ਕੰਟੈਕਟ ਨੰਬਰ ਪ੍ਰਾਪਤ ਕਰ ਸਕਦੇ ਹਨ। ਬਾਕੀ ਟਰਾਲੀ ਦੀ ਹਾਲਤ ਤੁਹਾਡੇ ਸਾਹਮਣੇ ਵੇਖ ਸਕਦੇ ਹੋ ਤਸਵੀਰਾਂ ਤੁਸੀਂ। ਜਿਹੜੇ ਵੀਰੇ ਟਰਾਲੀ ਲੈਣ ਦੇ ਚਾਹਵਾਨ ਨੇ, ਉਹ ਵੀਰ ਕਮੈਂਟ ਕਰਕੇ ਸਾਥੋਂ ਇਹਨਾਂ ਵੀਰਾਂ ਦਾ ਕੰਟੈਕਟ ਨੰਬਰ ਪ੍ਰਾਪਤ ਕਰ ਸਕਦੇ ਹਨ। ਬਾਕੀ ਟਰਾਲੀ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਵੇਖ ਸਕਦੇ ਹੋ ਤੁਸੀਂ। ਵੀਰੋ, ਇਹ ਆਰ ਐਕਸ ਟਰੈਕਟਰ ਮਾਡਲ ਪੰਦਰਾਂ, ਰੇਟ ਚਾਰ ਲੱਖ ਪੈਂਹਠ ਹਜ਼ਾਰ, ਇਹ ਟਰੈਕਟਰ ਹੈ ਵਿਕਾਊ। ਬਾਕੀ ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ ਵੇਖ ਸਕਦੇ ਹੋ ਤਸਵੀਰਾਂ ਤੁਸੀਂ। ਮਾਡਲ ਦੋ ਹਜ਼ਾਰ ਪੰਦਰਾਂ, ਰੇਟ ਚਾਰ ਲੱਖ ਪੈਂਹਠ ਹਜ਼ਾਰ। ਬਾਕੀ ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ। ਜਿਹੜੇ ਵੀਰੇ ਟਰੈਕਟਰ ਲੈਣ ਦੇ ਚਾਹਵਾਨ ਨੇ, ਉਹ ਵੀਰ ਵੀ ਕਮੈਂਟ ਕਰਕੇ ਸਾਥੋਂ ਇਹਨਾਂ ਵੀਰਾਂ ਦਾ ਕੰਟੈਕਟ ਨੰਬਰ ਪ੍ਰਾਪਤ ਕਰ ਸਕਦੇ ਹਨ। ਧੰਨਵਾਦ ਜੀ। ਜਾਂ ਵੀਰੋ, ਤੁਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ, ਟਰਾਲੀ ਤੇ ਟਰੈਕਟਰ ਨੂੰ, ਬਰਨਾਲਾ ਮੰਡੀ 'ਤੇ ਵੇਖ ਸਕਦੇ ਹੋ, ਜੋ ਕਿ ਹਰ ਸੋਮਵਾਰ ਨੂੰ ਲੱਗਦੀ ਹੈ। ਬਾਕੀ ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ ਵੇਖ ਸਕਦੇ ਹੋ ਤੁਸੀਂ ਵੀਰਾਂ ਤੁਸੀਂ। ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ, ਰੇਟ ਚਾਰ ਲੱਖ ਪੈਂਹਠ ਹਜ਼ਾਰ। ਬਾਕੀ ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ। ਜਿਹੜੇ ਵੀਰੇ ਟਰੈਕਟਰ ਜਾਂ ਟਰਾਲੀ ਲੈਣ ਦੇ ਚਾਹਵਾਨ ਨੇ, ਉਹ ਵੀਰ ਕਮੈਂਟ ਕਰਕੇ ਸਾਥੋਂ ਇਹਨਾਂ ਵੀਰਾਂ ਦਾ ਕੰਟੈਕਟ ਨੰਬਰ ਪ੍ਰਾਪਤ ਕਰ ਸਕਦੇ ਹਨ। ਜਾਂ ਵੀਰੋ, ਤੁਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਬਰਨਾਲਾ ਮੰਡੀ 'ਤੇ ਵੇਖ ਸਕਦੇ ਹੋ, ਜੋ ਕਿ ਹਰ ਸੋਮਵਾਰ ਨੂੰ ਲੱਗਦੀ ਹੈ। ਧੰਨਵਾਦ ਜੀ।